ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਸੀਂ ਜਾਣਦੇ ਹੋ, ਲਾਡਲੀਆਂ ਸੀਰੀਜ਼ ਵਿੱਚ ਜਦੋਂ ਰੋਜੀ ਤੇ ਮੰਮੀ ਡੈਡੀ ਰੋਜੀ ਦੇ ਘਰ ਆਉਂਦੇ ਹਨ ਤੇ ਰੋਜੀ ਬਹੁਤ ਖੁਸ਼ ਹੁੰਦੀ ਆ, ਪਰ ਰੋਜੀ ਦੀ ਸੱਸ ਤੇ ਗੁਰਪ੍ਰੀਤ ਬਹੁਤ ਗੁੱਸਾ ਕਰਦੇ ਹਨ ਕਿ ਤੁਸੀਂ ਸਾਡੇ ਘਰ ਕਿਉਂ ਆਏ? ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਉਹਨਾਂ ਦੇ ਨਾਲ ਮੰਨੂ ਵੀ ਆਈ ਆ। ਜਦ ਉਹ ਗੱਲਾਂ ਕਰਦੇ ਆ ਤਾਂ ਮੰਨੂ ਹੱਸ ਪੈਂਦੀ ਹੈ ਤੇ ਗੁਰਪ੍ਰੀਤ ਉਸ ਦੀ ਆਵਾਜ਼ ਸੁਣ ਲੈਂਦਾ ਹੈ, ਪਰ ਮੰਨੂ ਨੂੰ ਕਹਿੰਦਾ ਹੈ ਕਿ ਤੂੰ ਮਨਹੂਸ ਆ, ਮੇਰੇ ਸਾਹਮਣੇ ਨਹੀਂ ਆਉਣੀ ਚਾਹੀਦੀ। ਪਰ ਜਦੋਂ ਰੋਜੀ ਕੰਮ ਕਰਦੀ ਹੈ, ਬੇਹੋਸ਼ ਹੋ ਜਾਂਦੀ ਹੈ ਤੇ ਸਾਰੇ ਬਹੁਤ ਹੈਰਾਨ ਹੋ ਜਾਂਦੇ ਹਨ ਤੇ ਰੋਜੀ ਨੂੰ ਕੀ ਹੋ ਗਿਆ। ਫਿਰ ਰੋਜੀ ਦੀ ਸੱਸ ਦਾਈ ਨੂੰ ਬੁਲਾਉਂਦੀ ਹੈ ਤੇ ਦਾਈ ਉਸ ਨੂੰ ਦੱਸਦੀ ਹੈ ਕਿ ਰੋਜੀ ਮਾਂ ਬਣਨ ਵਾਲੀ ਹੈ। ਸਾਰੇ ਬਹੁਤ ਖੁਸ਼ ਹੁੰਦੇ ਹਨ ਤੇ ਰੋਜੀ ਤੇ ਮੰਮੀ ਡੈਡੀ ਜਾਣ ਲੱਗਦੇ ਆ ਤਾਂ ਮੰਨੂ ਕਹਿੰਦੀ ਆ, ਨਾਨਾ ਜੀ, ਮੰਮੀ ਨੇ ਤੁਹਾਡੇ ਨਾਲ ਕੋਈ ਗੱਲ ਕਰਨੀ ਆ। ਫਿਰ ਰੋਜੀ ਦੇ ਡੈਡੀ ਸਾਰਿਆਂ ਨੂੰ ਇਹ ਕਹਿ ਦਿੰਦੇ ਹਨ ਕਿ ਆਪਾਂ ਕੁੜੀ ਨਾਲ ਕੋਈ ਗੱਲ ਕਰਨੀ ਆ, ਸਾਰੇ ਇੱਥੋਂ ਚਲੇ ਜਾਓ। ਫਿਰ ਸਾਰੇ ਚਲੇ ਜਾਂਦੇ ਹਨ। ਫਿਰ ਰੋਜੀ ਡੈਡੀ ਜੀ ਨੂੰ ਦੱਸਦੀ ਹੈ ਕਿ ਸਾਈਂ ਬਹੁਤ ਘਟੀਆ ਇਨਸਾਨ ਆ। ਸਾਈਂ ਬਹੁਤ ਘਟੀਆ ਇਨਸਾਨ ਆ। ਉਸ ਨੇ ਮੈਨੂੰ ਇਹ ਗੱਲ ਕਹੀ ਆ ਕਿ ਜੇ ਤੂੰ ਗੁਰਪ੍ਰੀਤ ਨੂੰ ਕਹਿ ਕੇ ਜ਼ਮੀਨ ਮੇਰੇ ਨਾਮ ਲਗਵਾ ਦੇਵੇਂਗੀ, ਫਿਰ ਮੈਂ ਤੇਰੀ ਕੁੜੀ ਨੂੰ ਵਾਪਸ ਤੇਰੇ ਕੋਲ ਭੇਜਣ ਲਈ ਕਹਿ ਦੇਵਾਂਗਾ। ਤੇ ਗੁਰਪ੍ਰੀਤ ਫਿਰ ਰੋਜੀ ਨੂੰ ਮੰਨੂ ਨਾਲ ਮਿਲਾਉਂਦੀ ਹੈ। ਗੁਰਪ੍ਰੀਤ ਨੂੰ ਫਿਰ ਰੋਜੀ ਮੰਨੂ ਨੂੰ ਮਿਲਵਾਉਂਦੀ ਹੈ ਤੇ ਬਹੁਤ ਰੋਂਦੀ ਹੈ। ਫਿਰ ਰੋਜੀ ਮੰਨੂ ਨੂੰ ਇਹ ਵੀ ਕਹਿ ਦਿੰਦੀ ਹੈ ਕਿ ਤੂੰ ਤਾਂ ਇਹ ਕਿਹਾ ਸੀ ਕਿ 11 ਮਹੀਨੇ ਬਾਅਦ ਮਿਲੂੰਗੀ, ਪਰ ਤੂੰ ਤਾਂ ਪਹਿਲਾਂ ਹੀ ਆ ਗਈ। ਮੰਨੂ ਕਹਿੰਦੀ, ਮੈਂ ਕਿਹੜਾ ਰੱਬ ਆ ਜਿਹੜੀ ਮੇਰੀ ਗੱਲ ਪੂਰੀ ਹੋ ਜਾਂਦੀ ਹੈ। ਫਿਰ ਰੋਜੀ ਕਹਿੰਦੀ, ਤੂੰ ਇਹ ਕਿਉਂ ਨਹੀਂ ਕਹਿੰਦੀ ਕਿ ਮੇਰਾ ਵੀਰਾ ਆਵੇਗਾ? ਮੰਨੂ ਕਹਿੰਦੀ, ਮੈਨੂੰ ਨਹੀਂ ਪਤਾ। ਹੁਣ ਇਸ ਗੱਲ ਦਾ ਗੁਰਪ੍ਰੀਤ ਨੂੰ ਪਤਾ ਲੱਗ ਜਾਵੇਗਾ ਕਿ ਰੋਜੀ ਮੰਨੂ ਨੂੰ ਮਿਲੀ ਆ। ਅੱਗੇ ਜਾਣਕਾਰੀ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।